ਕਿੱਥੇ ਗਿਆ? ਬੜਾ ਗੰਦਾ ਗੋਹੇ ਦਾ ਬਾਲਟਾ ਸੁੱਟ ਆਇਆ ਬਾਹਰ, ਹੁਣੇ ਵਿਖਾਉਣਾ। ਓਏ ਕਿੱਥੇ? ਆ ਆ ਬਾਲਟਾ ਇੱਥੇ ਖੜ ਜਾ। ਮਿੰਟੋ ਮਿੰਟ ਗੋਹਾ ਉੱਥੇ ਸੁੱਟ ਕੇ ਨਾ ਬਾਲਟਾ ਇੱਥੇ ਰੱਖ ਗਿਆ ਕਿ ਪਤਾ ਨਾ ਲੱਗੇ। ਚੱਲ ਅੰਦਰ, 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 ਅੰਦਰ। ਲੈ ਇਹਨੂੰ।
ਮੈਂ ਇਹ ਕੰਮ
ਬੜੇ ਗੰਦੇ। ਆ ਸ੍ਰੀ ਸਾਹਿਬ ਸਾਡੇ ਆ ਗਏ ਨਾਲੇ ਚੰਡੀਗੜ੍ਹ ਤੋਂ। ਆਂਦੇ ਇਹ ਨਿੱਕੇ, ਦੂਜੇ ਸ੍ਰੀ ਸਾਹਿਬ ਕਿੱਥੇ ਗਏ ਤੁਹਾਡੇ? ਲੋਕੀ ਤੈਨੂੰ ਮਿਸ ਕਰਦੇ। ਸੁਣਾਓ ਹਾਲ ਚਾਲ ਆਪਣਾ, ਚੰਡੀਗੜ੍ਹ ਕਿੱਦਾਂ ਰਿਹਾ ਤੁਹਾਡਾ ਸਫ਼ਰ?
ਵਧੀਆ, ਵਧੀਆ।
ਚਿੱਟੇ ਹੋ ਕੇ ਆਏ ਚੰਡੀਗੜ੍ਹੋਂ।
ਸਾਡੇ ਤੇ ਉਹੀ ਜੰਨਤ ਹੈ। ਕਿਹੜੀ ਆ? ਕਿਹੜੀ ਗੱਲ ਕਰਦਾ ਈ?
ਜੰਨਤ ਤੇ ਚੱਲ ਜਾਓ ਫੇਰ, ਉੱਥੇ ਬਹਾਵ ਨਾ ਸਵੇਰੇ 5 ਵਜੇ ਦੀ ਟ੍ਰੇਨ ਤੇ।
ਸਰਦਾ ਨਹੀਂ ਮੱਝਾਂ ਡੰਗਰਾਂ ਦਾ। ਆ ਵੰਡ ਮੁੱਕ ਚੱਲਿਆ, ਲਿਆਉਣ ਵਾਲਾ ਵੇ।
ਉਹ ਇਹਨੂੰ ਖਾਲੀ ਕਰੋ। ਇਹ ਡਸਟਬਿਨ ਬਣਾਉਣਾ, ਲੰਗਰ ਜਿੱਦਣ ਲਾਉਣਾ, ਡਸਟਬਿਨ ਦਾ ਕੰਮ ਲੈਣਾ ਇੱਥੋਂ।
ਉਹ ਬੜਾ ਟਾਈਮ ਪਿਆ ਅਜੇ।
ਦਿਨ ਰਹਿ ਗਏ। ਵੇਖੋ ਮਗਰ ਕਾਲੀਆਂ ਕਾਲੀਆਂ ਕਿੱਟਾਂ। ਓ ਲੈ, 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 ਫਾਈਟਿੰਗ, ਫਾਈਟਿੰਗ ਹੋ ਗਈ ਕੁੱਤੇ ਦੀ ਤੇ ਮੱਝ ਗਾਂ ਦੀ। ਓ ਮਾਈ ਗੌਡ, ਲਾਈਵ ਲਾਈਵ ਤੁਹਾਨੂੰ ਲੜਾਈ ਵਿਖਾਉਂਦੇ ਆ। ਨਹੀਂ ਜਾ, ਲੈ ਲਾ ਸਵਾਦ ਉਤੋਂ। ਜਾਂਦਾ ਭੂਆ ਦੇ ਗਾੜੀ।
ਕੁੜੀ ਹੋਈ ਨਹਾਉਣ ਵੀ ਨਹੀਂ ਦਿੰਦੀ।
ਆਹ, ਉਹ ਵਿਚਾਰਾ ਨਹਾਉਣ ਗਿਆ ਸੀ ਆਪਣੇ ਵੱਲੋਂ, ਉਹ ਪੈ ਗਈ ਉਹਨੂੰ, ਕਹਿੰਦੀ ਮੈਂ ਮਰ ਜਾਣੇ ਦਿਆ, ਇੱਥੋਂ ਪਾਣੀ ਪੀਣਾ, ਤੂੰ ਨਹਾਉਣ ਆ ਗਿਆ। ਹਾਂ। ਹੋਰ ਗਾਇਸ, ਵਲੌਗ ਨੂੰ ਵਧੀਆ ਲੱਗਦੇ ਤਾਂ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਕੀ ਕਹੀਦਾ? ਸ਼ੱਕਰਪਾਰਾ। ਸ਼ੱਕਰਪਾਰਾ ਕਰ ਲਿਆ ਕਰੋ, ਚੈਨਲ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਨਾਲੇ ਕਿਸੇ ਦਿਨ ਨਾ ਇੰਸਟਾਗ੍ਰਾਮ ਤੇ ਸਟੋਰੀ ਪਾਉਣੀ ਆ ਆਸਕ ਮੀ ਕੁਐਸਚਨ ਵਾਲਾ। ਜਿਹੜੇ ਜਿਹੜੇ ਆਏ ਤੇ ਵੀਡੀਓ ਬਣਾਉਣੀ, ਬੜਾ ਕੁਛ ਸਾਰੇ ਜਣੇ ਪੁੱਛਦੇ, ਇੱਕੋ ਵੀਡੀਓ ਦੱਸ ਦੇਣਾ ਸਾਰਾ ਕੁਛ, ਫਿਰ ਬਾਰ-ਬਾਰ ਨਾ ਪੁੱਛਿਓ। Don't ask me again and again. ਚੂਈ ਤਿਆਰ ਕੀਤੀ ਜਾ ਰਹੀ ਹੈ। ਓਏ ਵੇ ਖੁਰਲੀ ਵੱਲ ਲੈ ਗਿਆ, ਤੇਰੇ ਲਈ ਕੀਤੀ ਤਿਆਰ। ਮਰੇ। ਸਾਰੇ ਆਂਦੇ ਵੀਰ ਜੀ ਬੜੀ ਅੱਤ ਕਰਾਉਂਦੇ ਆ। ਦੱਸਣਾ ਚਾਹੋਗੇ ਕੋਈ ਆਪਣੀ ਕਲਾ ਕਿੱਥੋਂ ਆਈ ਤੁਹਾਡੇ 'ਚ?
ਨਹੀਂ ਭਰਾ, ਕੌਣ ਕਹਿੰਦਾ?
ਆਂਦੇ ਭਰਾ ਬੜੇ ਲੋਕੀ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ, ਆਂਦੇ ਵੀਰ ਜੀ ਬੜੀ ਅੱਤ ਕਰਾਉਂਦੇ, ਹੈਂਡਸਮ ਜੇ।
ਹੈਂਡਸਮ ਵਾਲੀ ਗੱਲ ਤੇ ਜਾਂਦੀ।
ਇਹ ਤੇ ਝੂਠੀ ਆ, ਇਹ ਤੇ ਝੂਠੀ ਆ।
ਇੱਥੋਂ ਪਤਾ ਲੱਗਦਾ ਝੂਠ ਬੋਲਣ ਡਿਆ।
ਤੇ ਉਹ ਕੋਈ ਨਹੀਂ, ਤੇ 1 ਜੁਲਾਈ ਨੂੰ ਮੇਲਾ ਵੀ ਆ ਗਿਆ, ਉਦੋਂ ਵੀ ਲੰਗਰ ਲਾਵਾਂਗੇ। ਮੈਂ ਨਾ ਭਾਵੇਂ 10 ਮਿੰਟਾਂ ਦਾ ਵਲੌਗ ਬਣੇ, 20 ਦਾ ਬਣੇ, 30 ਦਾ ਬਣੇ।
ਉਹ ਇਹਦਾ ਫੋਨ ਖੋਲ੍ਹਣਾ, ਉਦੋਂ ਭੈਣ ਚੋ ਇੱਟ ਮਾਰ ਕੇ ਤੋੜ ਦੇਣਾ, ਸਿਆਪਾ ਹੀ ਮੁੱਕ ਗਿਆ।
ਸ਼ਦਾਈਆ ਤੇ ਵਧੀਆ ਗੱਲ ਆ, ਲੋਕੀ ਵੇਖਣਗੇ ਸਗੋਂ।
ਵੀਡੀਓ ਬਣਾ ਲੈ ਨਾ, ਇੱਥੇ ਕਰਨਾ ਹੀ।
ਐਵੇਂ ਲੱਗਾ ਰਿਹਾ। ਪਿਛਲੀ ਵਾਰੀ ਮੈਂ ਬਣਾਇਆ, ਕਿੰਨਾ ਕੁ ਲੱਗਾ ਰਿਹਾ?
ਆ ਤੇ ਕਿੰਨਾ ਛੱਡਿਆ ਵੀ ਕੀ
ਜ਼ਿੰਮੇਵਾਰੀ ਸਾਰੀ ਮੈਂ ਭੁਗਤਾਈ। ਜਿਹੜੀ ਪੈਸਿਆਂ ਦੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਸੀ ਨਾ, ਹੈਗੀ ਕਿ ਨਹੀਂ ਹੈਗੀ?
ਹੈਗੀ।
ਹੈਗੀ ਸੀ ਨਾ, ਫਿਰ ਭੁਗਤਾਈ ਕਿ ਨਹੀਂ ਭੁਗਤਾਈ? ਰੁਪਈਆ ਵੀ ਇੱਧਰ ਉੱਧਰ ਗਿਆ ਮੇਰੇ ਹਿਸਾਬ 'ਚ। ਤੇ ਨਹੀਂ ਨਹੀਂ, ਤੁਹਾਨੂੰ ਸਾਰਿਆਂ ਬਾਹਰ ਵਾਲੇ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਨੇ ਗਰਾਈ ਨਹੀਂ, ਜਿਨ੍ਹਾਂ ਨੇ ਗਰਾਈ ਪਾਈ ਹੈ ਬਾਹਰ ਵਾਲਿਆਂ ਨੇ ਕੰਜਰ ਦੇ, ਉਹਨਾਂ ਨੇ ਵਲੌਗ ਤੇ ਵਿਖਾਉਣਾ ਹੀ ਆ।
ਰੁਪਈਆ ਇੱਕ ਲੱਭਾ ਨਹੀਂ, ਰੁਪਈਆ ਕਿ ਸਾਲਾ ਲੱਭਾ ਨਹੀਂ ਮੁੜ ਕੇ।
ਨਹੀਂ, ਪਿਛਲੀ ਵਾਰੀ ਆਪਣੇ ਕਿੰਨੇ ਬਚ ਗਏ? 3500 ਰੁਪਇਆ ਬਚਿਆ ਤੇ ਗੁਰਦੁਆਰੇ ਚੜਾਤਾ ਸੀ 3500 ਹੀ।
ਆ ਨਹੀਂ, ਉਹ ਤਾਂ ਸਾਨੂੰ ਪਤਾ, ਬੰਦਾ ਇਮਾਨਦਾਰ ਆ।
ਆਹੋ, ਤੇ ਤੂੰ ਫਿਰ ਐਵੇਂ ਕਹੀ ਜਾਂਦਾ, ਤੂੰ ਐਵੇਂ ਕਹੀ ਜਾਂਦਾ ਰੁਪਈਆ ਨਹੀਂ ਲੱਭਾ।
ਇਹਨੂੰ ਪਤਾ ਦੂਜੇ ਪੈਸੇ ਪਚਣੇ ਨਹੀਂ, ਕੁੜੀ ਆਵੇ ਧੱਕੇ ਨਾਲ ਗੁਰਦੁਆਰੇ ਚੜਾ ਦਿਓ।
ਤੇ ਅੱਜ ਇੱਕ ਬਾਹਰੋਂ ਮੈਨੂੰ ਮੁੰਡਾ ਆਖਣ ਦਿਆ, ਮੈਂ ਉਹਨਾਂ ਨੂੰ ਆਖਣ ਮੈਂ ਗਰਾਈ ਗਰੂਈ ਇਕੱਠੀ ਕਰਕੇ ਦੋ। ਆਂਦਾ ਕਿੰਨੇ ਹੋ ਗਏ? ਮੈਂ ਦੱਸਣ ਦਿਆ, ਮੈਂ ਕਿਹਾ ਇੰਨੇ ਕੁ ਹੋ ਗਏ। ਆਂਦਾ ਚੁੱਪ ਕਰਕੇ ਕੰਮ ਕਰ, ਰੁਪਈਆ 2200 ਗੁਰਦੁਆਰੇ ਚੜਾ ਦੇ, ਬਾਕੀ ਲੈ ਕੇ ਸ਼ਿਮਲੇ ਚੱਲ ਜਾ। ਮੈਂ ਕਿਹਾ ਰਾਹ 'ਚ ਜਾਂਦੇ ਜਾਂਦੇ ਗੱਡੀ ਦੇ ਉੱਤੇ ਪਹਾੜ ਡਿੱਗ ਪਏ ਕੁੜੀ ਹਵਾ।
ਹਾਂ, ਸਹੀ ਗੱਲ ਈ।
ਇਹੋ ਜਿਹਾ ਕੰਮ ਨਹੀਂ ਕਰੀ ਵੀ। ਤੇ ਬਾਕੀ ਚਲੋ ਕੋਈ ਨਹੀਂ, ਬਾਹਰ ਵਾਲੇ ਵੀਰਾਂ ਜਿਹੜੇ ਸੇਵਾ ਪਾਉਂਦੇ ਪਏ ਮਾਂਜੇ ਦੇ ਉੱਤੋਂ ਟੱਪ ਕੇ ਈਓ ਖੋਤਿਆ, ਉਹਨਾਂ ਵਾਸਤੇ ਆਪਾਂ ਵਲੌਗ ਬਣਾਵਾਂਗੇ।
ਕੋਈ ਨਹੀਂ, ਖਿੱਲਣਾ ਥੋੜੀ ਆ ਯਾਰ। ਉਹਨਾਂ ਦੀਆਂ ਫੋਟੋਆਂ ਪਾ ਦਿਓ ਨਾਲ,
ਜਿਹੜੇ ਤੁਸੀਂ ਸਾਨੂੰ ਸੈਕਰੀਫਾਈਸ ਕਰਦੇ ਹੋ, ਚੈਨਲ ਨੂੰ ਫੋਲੋ ਕਰਦੇ ਹੋ, ਤੁਹਾਡੇ ਵਾਸਤੇ ਵਲੌਗ ਬਣਾਵਾਂਗੇ।
ਉਹਨਾਂ ਦੀਆਂ ਫੋਟੋਆਂ ਪਾ ਦਿਓ।
ਖੁੱਲਾ ਵਲੌਗ ਬਣਾਵਾਂਗੇ, ਕੋਈ ਚੱਕਰ ਨਹੀਂ। ਤੁਹਾਨੂੰ ਮੈਂ ਜਗ੍ਹਾ ਵਿਖਾਉਂਦਾ ਜਿੱਥੇ ਐਤਕੀ ਆਪਾਂ ਲਾਉਣੀ। ਉੱਥੇ ਲਾਵਾਂਗੇ ਆਪਾਂ, ਆਹ ਸਾਰੀ ਜਗ੍ਹਾ ਤੇ ਟੈਂਟ ਟੁੰਟ ਲਾਵਾਂਗੇ। ਕੀ ਕੀ ਇੱਥੇ ਆ ਲੈਂਦੇ, ਹਵਾ ਬੜੀ ਆਉਂਦੀ ਹੈ, ਆਵਾਜ਼ ਨਹੀਂ ਹੋਣੀ। ਕਹਿੰਦਾ ਜਿਹੜੇ ਜਿਹੜੇ ਬੰਦਿਆਂ ਨੇ ਸਾਨੂੰ ਬਾਹਰੋਂ ਗਰਾਈ ਪਾਈ ਹੈ ਨਾ, ਮਤਲਬ ਮੁੰਡੇ ਯਾਰ ਦੋਸਤ ਜਿਨ੍ਹਾਂ ਨੇ, ਉਹਨਾਂ ਦੀਆਂ ਫੋਟੋਆਂ ਲਾ ਦੇਣੀਆਂ ਕਿ ਇਹਨਾਂ ਨੇ ਸਪਾਂਸਰ ਕੀਤਾ ਲੰਗਰ।
ਹਾਂ, ਸਹੀ ਗੱਲ ਆ।
ਨਹੀਂ, ਵੈਸੇ ਗੱਲ ਸਹੀ ਹੈ, ਬਾਬੇ ਗਾੜੀ ਅਰਦਾਸ ਕਰ ਦਾਂਗੇ, ਬਾਬਾ ਤਰੱਕੀਆਂ ਬਖਸ਼, ਅਗਲੀ ਵਾਰੀ ਹੋਰ ਸਾਨੂੰ ਜ਼ਿਆਦੇ ਪਾਉਣ।
ਉਹ ਵੀ ਖੁਸ਼ ਹੋ ਕੇ ਹੋਰ ਦੇਣਗੇ ਅਗਲੀ ਵਾਰੀ, ਐ ਫੋਟੋ ਪਾਈ ਸਾਡੀ, ਚਲੋ ਚਲੋ ਦੇ ਦਈਏ।
ਨਹੀਂ ਨਹੀਂ, ਵਧੀਆ ਯਾਰ, ਉਹਨਾਂ ਦੇ ਸਿਰ ਤੇ ਹੀ ਆ ਇੱਥੋਂ ਦੇ। ਬਾਹਰ ਵਾਲਿਆਂ ਤੁਹਾਨੂੰ ਪਤਾ ਹੀ ਹੈ ਫਿਰ ਖੁੱਲੇ ਹੁੰਦੇ ਡਾਲਰ, ਉਹਨਾਂ ਦੇ ਡਾਲਰਾਂ ਦੇ ਹਿਸਾਬ ਨਾਲ ਪੈਸੇ ਆਉਂਦੇ। ਤੇ ਬਾਕੀ ਨਹੀਂ, ਇਹ ਗੱਲ ਹੈਗੀ ਆ, ਇੱਥੇ ਹੁਣ ਜਿਹੜੇ ਨੇ ਇੱਥੇ 500 ਮਿਲ ਜੂ, 1000 ਮਿਲ ਜੂ, ਹੋਰ ਕਿੰਨੇ।
ਇੱਥੇ ਤੇ ਬਾਪੂ ਤੇ 500 ਹੀ ਮਿਲਣਾ।
ਉਹ ਤੇ ਵੀਰ ਮੈਂ ਚੱਲ ਹੁਣ ਇਦਾਂ ਚਲੋ ਹਨਾ ਨਾ ਨਹੀਂ, ਕਈ ਵਾਰੀ ਬੰਦਾ ਆਂਦਾ ਕਿ ਚੱਲ ਗਰਾਈ ਆਪਾਂ ਚੁੱਪ ਚਪੀਤੇ ਸੇਵਾ ਕਰਨੀ ਆ, ਇੱਕ ਸਿੱਧਾ 10,000 ਆ ਗਿਆ, ਇੱਕ 50,000 ਰੱਖਣ ਦਿਆ। ਉਹ ਜਦੋਂ ਆਊਗਾ ਚਲੋ ਉਦੋਂ ਵਧੀਆ ਗੱਲ ਆ, ਆ ਜੇ ਦੇ ਟਾਈਮ ਨਾਲ। ਬਾਕੀ ਖੁੱਲੀ ਗਰਾਈ ਪਾਉਂਦੇ। ਬਾਕੀ ਮੋਟੇ ਵੀਰ ਜੀ ਦੀ ਵੀ ਸੇਵਾ ਲੱਗੀ ਹਲੇ, ਇਕੱਠੇ ਕੁੱਠੇ ਕਰਦੇ ਪਏ ਉਹ ਵੀ ਇੰਗਲੈਂਡ ਤੋਂ ਪੈਸੇ, ਸਾਊਥ ਹਾਲ ਤੋਂ। ਤੇ
ਇੰਗਲੈਂਡ ਤੋਂ ਪੈਸਾ ਸਾਰਾ ਇੰਗਲੈਂਡ ਤੋਂ ਹੀ ਆਉਣਾ ਗਾ ਗੁਰੂ, ਮੰਨਣ ਵਾਲੀ ਗੱਲ ਹੀ ਤਕਰੀਬਨ ਹੀ।
ਪੈਸਾ ਤਕਰੀਬਨ ਇੰਗਲੈਂਡ ਨਹੀਂ, ਉਹ ਹੁਣ ਕੈਨੇਡਾ ਤੋਂ ਪਾਇਆ ਉਹਨਾਂ ਦਾ।
ਆਹ ਤੇ ਇਹ
ਇੰਗਲੈਂਡ ਤੇ ਕੈਨੇਡਾ
ਇਹੋ ਸਾਡੇ ਸਾਰੇ
ਜ਼ਿਆਦਾ ਜ਼ਿਆਦਾ ਜ਼ਿਆਦਾ। ਬਾਕੀ ਹਾਂ ਥੋੜਾ ਥੋੜਾ ਕਰਕੇ ਹੋਰ ਵੀ ਅਮਰੀਕਾ, ਆਹੋ ਆਹੋ, ਉਧਰ ਵੀ।
ਅਜੇ ਅਮਰੀਕਾ ਵਾਲਿਆਂ ਨੂੰ ਪੁੱਛਿਆ ਨਹੀਂ, ਉਧਰ ਪੁੱਛਣਾ ਅਜੇ, ਉਧਰ ਗੱਲਬਾਤ ਕਰਨੀ।
ਤੇ ਬਾਕੀ ਜ਼ਿਆਦਾ ਕੈਨੇਡਾ ਤੇ ਇੰਗਲੈਂਡ ਤੋਂ, ਸਭ ਤੋਂ ਜ਼ਿਆਦਾ ਇੰਗਲੈਂਡ ਤੋਂ। ਐਤਕੀ ਇੰਗਲੈਂਡ ਵਾਲੇ ਮੱਲ ਮਾਰ ਗਿਆ ਐਤਕੀ।
ਹਾਂ, ਸਹੀ ਗੱਲ ਈ।
ਤੇ ਮੈਂ ਤਾਂ ਕਹਿੰਦਾ ਇੱਕ ਪੋਸਟਰ ਵੀ ਲਾਈਏ ਬਾਬਾ ਧੰਨ ਧੰਨ ਬਾਬਾ ਜਵਾਨ ਸਿੰਘ ਜੀ, ਹਨਾ?
ਬਣਵਾ ਲਓ, ਬਣਵਾ ਲਾਂਗੇ, ਬਣਾਵਾਂਗੇ।
ਉਹ ਵੀ ਪਤਾ ਨਹੀਂ ਕਿੰਨੇ ਦਿਨ ਪਹਿਲਾਂ ਬਣਵਾਉਣਾ ਪੈਣਾ।
ਉਹ ਪਤਾ ਕਰਕੇ ਆ। ਉਹ ਜਿੰਨਾ ਕੋ ਆ ਬਣਾਈਦਾ ਬਾਬਾ ਦੀਪ ਸਿੰਘ ਜੀ ਵਾਲਾ, ਉਹਨੂੰ ਪੁੱਛ ਲਾਂਗੇ।
ਹਾਂ।
ਉਹ ਬਣਾ ਦੂ।
ਨਹੀਂ ਜਾਂਦਾ ਘਰੋਂ ਨਿਕਲਦਾ ਨਹੀਂ ਬਾਹਰ, ਵਲੌਗ ਨਹੀਂ ਬਣਾਉਣਾ। ਚੱਲ ਚਲਾ ਤੂੰ, ਚਲਾ, ਚਲਾ।
ਮੈਂ ਨਹੀਂ ਚਲਾਉਣੀ ਚਲਾਉਣੀ, ਇਹਨੂੰ ਕਹਿੰਦੇ ਚਲਾ।
ਰੇਂਜ ਰੋਵਰ ਨੂੰ ਨਾ ਕਰਦੇ ਜੇ।
ਮੇਰਾ ਅੱਗੇ ਬੁਰਾ ਹਾਲ ਆ, ਤੁਹਾਨੂੰ ਲੈ ਮੈਨੂੰ ਬੜਾ ਕੁ ਹੋਇਆ।
ਫਰਾਰੀ। ਕੀ ਆ? ਤੂੰ ਰਹਿ ਫਿਰ ਘਰੇ ਹੀ।
ਮੈਂ ਤੇ ਆਖਣਾ ਮੈਨੂੰ ਰਹਿਣ ਦੇ ਘਰੇ, ਤੂੰ ਜਾ ਜਾ। ਭੈਣ ਦੇ ਬੁੱਲ ਫੁੱਟ ਕੇ ਸਾਰੇ ਘੱਟ ਨਾ ਦੇ।
ਤੇ ਬੁੱਲ ਫੁੱਟ ਕੇ ਤੇ ਫਿਰ ਕੀ ਕਰੀਏ? ਜੱਟਾਂ ਦੇ ਇਹਨਾਂ ਦਿਨਾਂ ਬੜਾ ਕੁ ਫੁੱਟਦਾ ਹੁੰਦਾ।
ਆਹ।
ਅੱਡੀਆਂ ਬੁੱਲ।
ਵੇਖ ਕੀ ਹਾਲ।
ਤੇ ਮੇਰੀਆਂ ਵੇਖ ਕੀ ਹਾਲ ਆ। ਉਹ ਕਾਲੀਆਂ ਲੱਤਾਂ ਹੀ ਆ ਮੇਰੀਆਂ।
ਸੱਚੀ ਭਈਏ ਬਣਾਏ। ਚੱਲ ਬਹਿ ਯਾਰ।
ਕੀ ਆਂਦੇ?
ਡਾਲਡਾ ਹੀ।
ਚੱਲ ਬਹਿ। ਆ ਤੈਨੂੰ ਸ਼ਾਮ ਵਿਖਾ ਕੇ ਲਿਆਵਾਂ ਜਿੱਥੇ ਮੈਂ ਰੋਜ਼ ਜਾਂਦਾ। ਬਹੁ, ਬਹੁ। ਉਹ ਆਪਣੀਆਂ ਪੈਲੀਆਂ ਇੱਧਰ, ਇਹਨਾਂ ਨੂੰ ਮੈਂ ਵਿਖਾਉਣ ਲੈ ਕੇ ਆਇਆ। ਇਹ ਆਉਂਦੇ ਨਹੀਂ ਨਾ ਇੱਧਰ, ਘੱਟ ਵੱਧ ਹੁੰਦੇ ਆ।
ਜਵਾਕਾਂ ਵਾਲੀਆਂ ਗੱਲਾਂ ਕਰਨ ਦੇ।
ਉਹ ਬੰਬੀ ਵੀ ਆਪਣੀ ਤੇ ਉਹ ਬੰਬੀ ਵੀ ਆਪਣੀ। ਸੁਣ ਗੱਲ, ਝੂਠ ਦੀ ਬਣਦੀ, ਸੁਣ ਗੱਲ।
ਭਰਾ, ਉਦੋਂ ਵਾਹ ਕੇ ਛੱਡਦੇ।
ਇਹ ਅਸੀਂ ਚੱਲੇ ਇੱਥੇ ਹੁਣ ਮੇਲਾ ਲੱਗਦਾ ਹੁੰਦਾ। ਕਾਹਦਾ ਮੇਲਾ ਹੈ ਭਲਾ, ਪਤਾ?
ਮੇਲਾ ਥੋੜੀ ਆ ਭਰਾ, ਪੈਲੀਆਂ ਵਾਲੇ ਜਿੰਨੇ ਉਹ ਗਰਾਹੀ ਦਿੰਦੇ ਸਾਰੇ ਦਾ ਚੌਲਾਂ ਚਾਲਾਂ ਦੀ।
ਤੇ ਮੇਲਾ ਹੀ ਹੁੰਦਾ ਇਹ, ਮੇਲਾ ਹੀ ਲੱਗਦਾ ਵਾ।
ਲੈ ਦੱਸ, ਪੰਘੂੜੇ ਨਹੀਂ ਆਏ ਫਿਰ?
ਕਰਤੀ ਉਹ ਗੱਲ ਕੁੜੀ, ਫਿਰ ਤੁਹਾਨੂੰ ਅਕਲ ਹੀ ਨਹੀਂ ਆਉਣੀ। ਉਹ ਲੱਸੀ ਤੇ ਪੀ ਲਈਏ, ਫੜਾ। ਅੱਧੀ ਨਹੀਂ ਪੀਣੀ?
ਅੱਗ ਤੇ ਗਰਮ ਕਰਕੇ ਪੀਣੀ ਘਰੇ ਆ ਕੇ।
ਕਹਿੰਦਾ ਬਾਲ ਕੇ ਖਾਣੀ, ਉਹ ਪੀਣੀ।
ਇਹਦਾ ਨਹੀਂ ਕਸੂਰ ਆ, ਜਨਮ ਦਿਨ ਆ ਨਾ ਭਾਬੀ ਦਾ, ਤਾਂ ਕਰਕੇ ਚਾਅ ਨਹੀਂ ਬੰਦੇ ਸਾਰੇ।
ਤੇ ਮੈਨੂੰ ਵੱਡੇ ਨੂੰ ਚੁਕਾਤਾ, ਮੋਢੇ ਤੇ ਚੁਕਾਤਾ।
ਫੜ ਕੇ ਆਉਂਦੇ ਹੁਣ ਮੈਂ।
ਤੇ ਉਹ ਤੇ ਤੂੰ ਫੜਾਉਣ ਲੱਗਾ ਸਾਨੂੰ ਤੋੜਾ ਤੇ ਕੀ ਕਹਿੰਦਾ ਸੀ? ਕਹਿੰਦਾ ਤੇਰੇ ਕੋਲ ਚੁੱਕਿਆ ਨਹੀਂ ਜਾਂਦਾ। ਕੁੜੀਏ ਕੰਮ ਚੋਰ ਨਿਆਣੇ। ਇੱਧਰ ਆ ਡੁੱਬੀ ਲਾਈਏ ਇੱਥੇ ਓਏ। ਆਪਾਂ ਮੈਂ ਤਾਂ ਕਹਿੰਦਾ ਚਬੱਚਾ ਬਣਾਈਏ ਘੈਂਟ ਜਿਹਾ ਇੱਥੇ ਨਹਾਉਣ ਵਾਸਤੇ। ਚੈੱਕ ਕਰੋ ਮੇਰੇ ਪਰਨਾਲਾ।
ਚੱਲ ਕੋਈ ਨੀ, ਲੱਥ ਕੇ ਝੋਲਾ, ਹੋਰ ਕੀ ਆ।
ਸਮਾਨ ਬਾਕੀ ਇੱਥੇ ਆ ਨਾ ਸਾਰਾ?
ਹਾਂ, ਇੱਥੇ।
Let's go. ਵੀਰ ਜੀ ਤੁਹਾਡੀ ਆ ਤੇ ਜਿਹੜੇ ਇੱਥੇ ਮਤਲਬ ਮੇਨ ਬਾਬਾ ਸੇਵਾ ਕਰਦੇ ਦਲਾਲ ਨੂੰ ਕਹਿੰਦਾ ਇਹ ਧੰਨ ਭਾਗ ਤੁਹਾਡੇ, ਧੰਨ ਭਾਗ ਸਾਡੇ ਜਿਹੜਾ ਤੁਸੀਂ ਇੱਥੇ ਆਏ। ਗੱਲਬਾਤ ਵੀਰ ਜੀ ਤੁਹਾਡੀ, ਮੂੰਹ ਵਿਖਾਓ ਇੱਕ ਵਾਰੀ ਦਰਸ਼ਕਾਂ ਨੂੰ।
ਤੁਹਾਡੇ ਅੱਡੀਆਂ ਵਾਲੇ ਪਾਟੇ ਪੈਰ ਸਾਡੇ ਚਰਨਾਂ ਉੱਤੇ ਪਏ।
ਤੁਹਾਡੇ ਅੱਡੀਆਂ ਵਾਲੇ ਪਾਟੇ ਪੈਰ ਕਹਿੰਦਾ ਸਾਡੇ ਇੱਥੇ ਆਏ। ਚੈੱਕ ਕਰੋ ਗੰਦੀਆਂ ਚੱਪਲਾਂ। ਚੱਪਲਾਂ ਯਾਰ, ਮੇਰੀਆਂ ਚੱਪਲਾਂ ਘਸ ਗਈਆਂ ਥੱਲੇ, ਨਵੀਆਂ ਲਿਆਉਣ ਵਾਲੀਆਂ ਹੀ ਆ। ਮਿੱਟੀ ਆ, ਬੜੇ ਵੱਜਦੇ ਰੋੜੇ ਦੇ।
ਮੇਲਾ ਲੰਘਾ ਲਾ ਹੁਣ, ਫੇਰ ਲੈ ਚੁੱਕੀਆਂ ਜਾਣੀਆਂ ਹੁਣ।
ਮੇਲੇ ਐਵੇਂ ਚੁੱਕੀਆਂ ਜਾਣੀਆਂ।
ਆਹ ਹਰ ਵਾਰੀ ਚੁੱਕੀਆਂ ਜਾਂਦੀਆਂ ਮੇਰੀਆਂ।
ਮੈਂ ਕੀ ਸੋਚਿਆ ਸੀ ਮੇਲੇ ਤੇ ਕੁੜਤਾ ਮੈਂ ਪਾਈਏ, ਫਿਰ ਮੈਂ ਚਿੱਟੇ ਕੁੜਤੇ ਮੈਂ ਤਾਂ ਇੱਕੋ ਦਿਨ ਪਾ ਕੇ ਮੈਂ ਹਾਲ ਵੇਖਿਆ, ਬੜਾ ਬੁਰਾ ਹੋਇਆ ਇਹਦਾ। ਫਿਰ ਮੈਂ ਕਿਹਾ ਉੱਥੇ ਤੇ ਆਪਾਂ ਕੰਮ ਕਰਨਾ ਹਨਾ, ਪਜਾਮੇ ਪਜੂਮੇ ਪਾ ਲਾਂਗੇ। ਤੇ ਬਾਕੀ ਮੇਲੇ ਦੀਆਂ ਆਪਣੀਆਂ ਫੁੱਲ ਤਿਆਰੀਆਂ। ਅੱਜ ਤਰੀਕ ਹੋ ਗਈ 14, ਰਹਿ ਗਏ ਦਿਨ 15।
ਗਰਾਹੀ ਇਕੱਠੀ ਨਹੀਂ ਹੁੰਦੀ।
ਗਰਾਹੀ ਆ ਜੂ, ਕੋਈ ਨਹੀਂ। ਪੈਸੇ ਦੀ ਟੈਨਸ਼ਨ ਨਹੀਂ ਲੈਣੀ, ਪੈਸਾ ਤੇ ਮੀਂਹ ਵਾਂਗੂ ਵਰ ਜੂ। ਬਾਬਾ ਇੰਨੀ ਕਿਰਪਾ ਕਰ ਦਿੰਦਾ ਹੁੰਦਾ ਹਮੇਸ਼ਾ। ਪਹਿਲਾਂ ਸੋਚੀਦਾ ਹੁੰਦਾ ਪੈਸੇ ਕਿੱਥੋਂ ਆਉਣੇ, ਕਿੱਥੋਂ ਆਉਣੇ, ਐਨ ਮੌਕੇ ਤੇ ਆ ਕੇ ਇੰਨੇ ਪੈਸੇ ਆ ਜਾਂਦੇ, ਫਿਰ ਸਾਂਭੇ ਨਹੀਂ ਜਾਂਦੇ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਸਾਡੀ ਇੱਧਰ ਪੈਲੀਆਂ, ਖੇਤ ਗਾਇਸ, ਹਮਾਰੇ ਖੇਤ। ਲਲੀ ਭਾਫ, ਭਾਫ ਲੈਣ ਕਿੱਥੋਂ ਦਿਆਂ ਵਾ? ਸਗਲਾ ਤੇ ਕੁੜੀ ਹੋਇਆ ਇੱਥੇ ਰੱਖਿਆ ਸੀ। ਲਾਗੇ ਕਰ ਇਹਨੂੰ।
ਪਹਿਲਾਂ ਖਾਣੋਂ ਨਹੀਂ ਹਟਦੇ ਕੁੜੀ, ਮੁਫਤ ਦਾ ਵੇਖ ਕੇ ਤੇ ਉਦੋਂ ਪੀਜ਼ਾ ਨਹੀਂ ਖਾਣੋਂ ਹਟਦਾ। ਹੁਣ ਇਹਨਾਂ ਦੇ ਗਲੇ ਖਰਾਬ ਹੋ ਗਏ। ਜਾਂ ਤੇ ਟੀਵੀ ਵੇਖ ਲਾ ਜਾਂ ਫੋਨ ਵੇਖ ਲਾ, ਇਹ ਕੰਮ ਕਰ ਲਾ। ਉਹ ਤਾਂ ਕੁੜੀ ਉਹ 600 ਯੂਨਿਟ ਪਾਰ ਹੋ ਚੱਲੇ, ਮਹੀਨੇ ਹਲੇ ਡੇਢ ਨਿਕਲਿਆ। ਫੋਨ 'ਚ ਕੀ ਵੇਖਣਾ, ਕੱਟ ਕੇ, ਕੱਟ ਕੇ ਹੋਏ। ਇਹ ਕੌਣ ਹੈ?
ਮੇਰੀ ਮੋਚੀ, ਮੇਰੀ ਸੋਨਾ।
ਇਹ ਤਾਂ ਨਹੀਂ ਸੈਂਡ ਕਰਨੀ ਹੁਣ ਕਿਤੇ। ਮਿੱਤਰੋ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਵਲੌਗ ਕਰਤਾ ਫੇਰ ਸ਼ਾਮਾਂ ਦੇ 4 ਵਜੇ ਸਟਾਰਟ ਮੇਰੇ ਵੀਰਿਓ। ਤੇ ਨਿੱਕਾ ਉਹ ਜਾ ਕਿੱਥੇ, ਕਿੱਥੇ, ਉਹ ਜੇ, ਓਏ, ਉਹ ਉੱਥੇ ਚਲ ਗਿਆ ਵਾ ਚੌਲ ਲੈਣ। ਉਹਨਾਂ ਦਾ ਫੋਨ ਆ ਗਿਆ ਸੀ ਕਿ ਆ ਜਾਓ। ਬਾਕੀ ਹੁਣ ਇੱਕ ਸਾਡਾ ਵੀਰ ਛੀਨਿਆਂ ਤੋਂ ਕਹਿੰਦਾ ਐਲਫਾ 1 ਜਾਣਾ ਹੈ। ਹੁਣ ਮਿੱਤਰੋ, ਆਪਾਂ ਘਰ ਜਾ ਕੇ ਪੱਠਿਆਂ ਪੁੱਠਿਆਂ ਦਾ ਕੰਮ ਨਿਬੇੜ ਕੇ ਫੇਰ ਚੱਲੇ ਆਪਾਂ ਮਿੱਤਰੋ ਐਲਫਾ 1 ਚੱਲੇ ਆਂ। ਤੇ ਬਾਕੀ ਆਲ ਗੁੱਡ ਹੈ ਗਾਇਸ ਕੰਮ। ਬਾਕੀ ਪੈਲੀ ਤੁਸੀਂ ਵੇਖ ਸਕਦੇ ਪਿੱਛੇ, ਚਲੋ ਜੋ ਪੈਲੀ ਦਾ ਤੇ ਕੀ ਵੇਖਣਾ, ਮਨਾ ਗਰਮੀ 'ਚ ਬੁਰੇ ਹਾਲ ਹੋਏ ਪਏ ਆ। ਫੋਨ ਵੀ ਹੀਟ ਕਰ ਚੱਲਿਆ, ਬਸ ਹੋ ਚੱਲਿਆ ਗਰਮ ਮੇਰੇ ਵੀਰੋ। ਚੌਲ ਲੈ ਕੇ ਆਉਂਦਾ ਨਾ ਮੁੰਡਾ, ਤੁਹਾਨੂੰ ਗੱਭਰੂ ਨੌਜਵਾਨ ਮਿਲਾਉਂਦੇ ਆ ਵੀ ਕਿੱਦਾਂ ਉੱਥੋਂ ਤੱਕ ਜਾਣ ਦਾ ਸਫ਼ਰ ਕਿੱਦਾਂ ਦਾ ਰਿਹਾ ਤੁਹਾਡਾ, ਕਿੰਨੀ ਕੁ ਗਰਮੀ ਲੱਗੀ? ਕੀ ਫੁਲਕੇ ਆ? ਮੁੰਡੇ ਨੂੰ ਚੌਲ ਲੈਣ ਭੇਜਿਆ, ਨਾਲ ਫੁਲਕੇ ਵੀ ਲੈ ਆਇਆ। ਕਿੱਦਾਂ ਦਾ ਸਫ਼ਰ ਰਿਹਾ ਵੀਰ ਜੀ ਤੁਹਾਡਾ?
ਮਰ ਗਿਆ ਗਰਮੀ ਨਾਲ।
ਗਰਮੀ ਨਾਲ ਮਰ ਗਏ ਰੇ? ਤੇ ਚੰਗੇ ਭਲੇ ਤੁਰੇ ਆਉਂਦੇ ਰੇ।
ਲੋ ਬੜੀ ਗੁਰੂ।
ਜਲੂਸ ਨਿਕਲਦਾ ਪੂਰਾ।
ਗਰਮੀ ਨਾਲ ਵੀਡੀਓ ਬਣਾ ਕੇ ਗੁੱਸਾ ਬੜਾ।
ਵੀਡੀਓ ਹੁਣ ਵੀਡੀਓ ਤਾਂ ਬਣਨੀ, ਦਰਸ਼ਕ ਤੁਹਾਡੇ ਜਿਹੜੇ ਫੈਨ ਫੋਲੋਇੰਗ ਤੁਹਾਡੀ, ਉਹ ਕਹਿੰਦੇ ਕਿ ਅਸੀਂ ਵੇਖਣਾ ਹੀ ਵੇਖਣਾ ਤੁਹਾਨੂੰ। ਵੀਡੀਓ ਹੁਣ ਬਣਾਈ ਨਾ ਤੇ ਕੀ ਕਰੀਏ ਤੁਹਾਡੀ। ਹੁਣ ਸਿਆਲ 'ਚ ਇਹ ਵੇ ਗੱਲ ਵੇ, ਤੇ ਸਿਆਲ ਦੀ ਵੇਟ ਕਰਾਂ ਤੇਰੀ ਵੀਡੀਓ ਬਣਾਉਣ ਵਾਸਤੇ। ਗਾਇਸ ਵੀਰੇ, ਹੁਣ ਆਪਾਂ ਵੱਢ ਲਏ ਮਿੰਟੋ ਮਿੰਟ ਪੱਠੇ ਤੇ ਫਿਰ ਆਪਾਂ ਜਾਣਾ ਸ਼ਹਿਰ ਨਹਾ ਧੋ ਕੇ। ਤੇ ਆਹ ਵਲੌਗ ਕਰਦੇ ਆਂ ਆਪਾਂ ਇੱਥੇ ਹੀ ਐਂਡ। ਜੇ ਤੁਹਾਨੂੰ ਵਧੀਆ ਲੱਗਾ, ਲਾਈਕ ਸਬਸਕ੍ਰਾਈਬ ਕਰ ਲਿਓ ਜਰੂਰ, ਚੈਨਲ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਕਿਹੜੀ ਚੀਜ਼ ਵਧੀਆ ਲੱਗੀ, ਕਿਹੜੀ ਨਹੀਂ ਵਧੀਆ ਲੱਗੀ। ਜਿਹੜੀ ਨਾ ਵਧੀਆ ਲੱਗੀ ਹੋਊਗੀ, ਉਹ ਫਿਰ ਅਗਲੀ ਵਾਰੀ ਨਾ ਕਰਾਂਗੇ। ਚਲੋ ਠੀਕ ਹੈ, ਬਾਏ, ਲਵ you guys.